ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ ਨਵੇਂ vlog ਦੇ ਵਿੱਚ, Saavi and Mom। ਬਹੁਤ ਸੋਹਣਾ ਦਿਨ ਚੜ੍ਹਿਆ, ਬੱਦਲ ਹੈ, ਨਾਲ ਨਾਲ ਧੁੱਪ ਨਿਕਲੀ ਹੋਈ ਹੈ। ਅਸੀਂ ਕਿਤੇ ਜਾਣ ਦੀ ਤਿਆਰੀ ਕਰ ਰਹੇ ਹਾਂ, ਜਿਹਦੇ ਲਈ ਸਾਵੀ ਦਾ ਹੇਅਰ ਸਟਾਈਲ ਕਰ ਰਹੇ ਹਾਂ।
ਨਾਲੇ ਆਪਾਂ ਮਾਲ ਜਾਵਾਂਗੇ।
ਕਿਹੜੇ ਮਾਲ?
ਮੇਰੇ ਸਕੂਲ ਅੱਗੇ ਲੱਗੇ ਹੈ।
ਇਹਦੇ ਸਕੂਲ ਕੋਲ ਇੱਕ ਨਵਾਂ ਮਾਲ ਤਾਂ ਨਹੀਂ, ਵਿਸ਼ਾਲ ਮੈਗਾ ਮਾਰਟ ਬਣਿਆ ਸਾਡੇ ਇੱਥੇ।
ਨਾਲੇ ਹੁਣ ਘਰ ਬਣਨਾ ਸ਼ੁਰੂ ਹੋ ਗਿਆ ਮਾਲ ਦੇ ਉੱਤੇ। ਉਹ ਬਣ ਗਿਆ ਉਹ ਨਾ, ਬਸ ਹੁਣ ਘਰ ਬਣਨਾ ਸ਼ੁਰੂ ਹੋ ਗਿਆ ਕਿਸੇ ਦਾ।
ਮਾਲ ਦਾ ਇਹ ਕਹਿ ਰਹੀ ਹੈ ਕਿ ਮਾਲ ਬਣ ਗਿਆ ਤੇ ਮਾਲ ਤੋਂ ਬਾਅਦ ਹੁਣ ਘਰ ਵੀ ਬਣਨੇ ਸ਼ੁਰੂ ਹੋ ਗਏ ਤੇ ਆਪਾਂ ਉੱਥੇ ਵਿਜ਼ਿਟ ਕਰਕੇ ਆਈਏ। ਇਸ ਤੋਂ ਪਹਿਲਾਂ ਮੈਂ ਤਿੰਨ ਚਾਰ ਕੰਮ ਕੀਤੇ, ਘਰ ਦਾ ਕੰਮ ਨਿਬੇੜਿਆ, ਬੈਂਕ ਜਾ ਕੇ ਆਉਣਾ ਸੀ, ਬੈਂਕ ਦੇ ਕੁਝ ਕੰਮ ਸੀ, ਦੋ ਤਿੰਨ ਬੈਂਕਸ ਜਾ ਕੇ ਆਏ। ਹੁਣ ਆ ਕੇ ਆ ਕਰਕੇ ਮਤਲਬ ਇਹਦਾ ਹੇਅਰ ਸਟਾਈਲ ਕਰਕੇ
ਮੈਂ ਨਿਊ ਸੂਟ ਦੇਖੋ।
ਇਹਦਾ ਨਵਾਂ ਸੂਟ ਦੇਖ ਲਓ ਭਾਈ, ਨਵਾਂ ਤਾਂ ਨਹੀਂ, ਕਈ ਵਾਰੀ ਪਾ ਲਿਆ, ਪਰ ਠੀਕ ਹੈ, ਤੁਸੀਂ ਨਹੀਂ ਦੇਖਿਆ, ਨਵਾਂ ਹੀ ਹੈ। ਹੋ ਕੇ ਆਪਾਂ ਰੈਡੀ ਹੁਣ ਜਾ ਰਹੇ ਹਾਂ, ਲੌਕ ਲੂਕ ਕਰਕੇ ਹੁਣ ਆਪਾਂ ਜਾਂਦੇ ਹਾਂ, ਬਾਕੀ ਉੱਥੋਂ ਦੇ ਮਾਹੌਲ ਦੇਖਦੇ ਹਾਂ ਕਿਵੇਂ ਦਾ, ਗੱਲਬਾਤ ਕਰਦੇ ਹਾਂ। ਹੋ ਗਈ ਮੇਰੀ ਬਟਰਫਲਾਈ ਵੀ ਰੈਡੀ। ਸਾਵੀ ਕਿ ਬਾਏ ਬਾਏ, ਆਪਾਂ ਮਿਲਦੇ ਹਾਂ ਥੋੜੀ ਦੇਰ 'ਚ।
ਬਾਏ ਬਾਏ। ਆਪਾਂ ਮਿਲਦੇ ਹਾਂ ਥੋੜੀ ਦੇਰ।
ਚਲ ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਵਿਸ਼ਾਲ ਮੈਗਾ ਮਾਰਟ, ਸਾਵੀ ਦੇ ਬਹੁਤ ਜ਼ਿਆਦਾ ਇੰਤਜ਼ਾਰ ਤੋਂ ਬਾਅਦ। ਤੇ ਹੁਣ ਆਪਾਂ ਆਪਣੇ ਸ਼ੁਭ ਕਦਮ ਅੰਦਰ ਵਧਾ ਰਹੇ ਹਾਂ। ਬਹੁਤ ਸੋਹਣੀ ਸਜਾਵਟ ਕੀਤੀ ਹੋਈ ਹੈ ਪੀਲੇ ਪੀਲੇ ਫੁੱਲਾਂ ਨਾਲ ਤੇ ਦਿਨ ਵੀ ਸੋਨੇ ਰੰਗਾ ਚੜ੍ਹਿਆ। ਅੰਦਰ ਜਾ ਕੇ ਅਸੀਂ ਦੇਖਿਆ, ਪਹਿਲਾਂ kids ਸੈਕਸ਼ਨ ਸੀਗਾ। ਸਾਵੀ ਮਤਲਬ ਆਊਟ ਆਫ ਕੰਟਰੋਲ ਹੀ ਹੋ ਗਈ ਦੇਖ ਕੇ, ਉਹਨੂੰ ਸੀ ਕਿ ਮੈਂ shopping ਕਰ ਲਾਂ ਆਪਣੀ। ਦੇਖ ਰਹੇ ਸੀ ਕੀ ਹੈ ਕੀ ਨਹੀਂ ਹੈ। ਬੱਚਿਆਂ ਨੂੰ ਤਾਂ ਕਿਉਰਿਓਸਿਟੀ ਹੁੰਦੀ ਹੈ, ਐਕਚੁਅਲੀ ਆਪਾਂ ਨੂੰ ਵੀ ਹੁੰਦੀ ਹੈ, ਵੱਡੇ ਲੋਕਾਂ ਨੂੰ ਵੀ, ਪਰ ਆਪਾਂ ਕੰਟਰੋਲ ਕਰ ਲੈਂਦੇ ਹਾਂ, ਬੱਚਿਆਂ ਤੋਂ ਕੰਟਰੋਲ ਨਹੀਂ ਹੋ ਪਾਉਂਦਾ। ਵਧੀਆ ਲੱਗ ਰਹੇ ਸੀ ਸਾਰੇ ਕਲਰਫੁੱਲ ਜਿਹੀਆਂ ਚੀਜ਼ਾਂ। ਮੈਂ ਵੀ ਡਿਸਾਈਡ ਕਰ ਰਹੀ ਸੀ ਕਿ ਇਹਨੂੰ ਇਹ ਲੈ ਕੇ ਦੇਣਾ, ਇਹ ਲੈ ਕੇ ਦੇਣਾ। ਮੇਰੀ ਕੁੜੀ ਹੈ, ਉਹਨੂੰ ਤਾਂ ਜ਼ਿਆਦਾ ਇੱਛਾ ਹੁੰਦੀ ਆ ਵੀ ਖਰੀਦ ਲਾਂ, ਵੀ ਖਰੀਦ ਲਾਂ। ਉਹਦੀ ਮੰਮਾ ਨੂੰ ਇੰਨੀ ਹੁੰਦੀ ਆ ਉਹਨੂੰ ਲੈ ਕੇ ਦੇਣ ਦੀ। ਪਰਪਲ ਵਾਲਾ ਟੌਪ ਮੈਨੂੰ ਸਟ੍ਰਾਈਕ ਕਰ ਰਿਹਾ ਸੀ ਕਿ ਇਹ ਤਾਂ ਪੱਕਾ ਲੈਣਾ ਹੀ ਲੈਣਾ। ਫਿਰ ਅਸੀਂ ਸਾਰੇ ਦੇਖੇ, ਮਤਲਬ ਜੋ ਜੋ ਉਹਨੇ ਦਿਖਾਏ ਮੈਨੂੰ, ਮੰਮਾ ਇਹ ਲੈ ਕੇ ਦਿਓ, ਇਹ ਲੈ ਕੇ ਦਿਓ, ਕਾਫੀ ਅੱਛੇ ਸੀਗੇ। ਬੱਚਿਆਂ ਵਾਲਾ ਸੈਕਸ਼ਨ 'ਚ ਮੈਂ kids ਗਰਲ ਸੈਕਸ਼ਨ ਦੇਖਿਆ, ਮੈਨੂੰ ਅੱਛਾ ਲੱਗਿਆ ਜੈਨੂਅਨਲੀ। ਉਸ ਤੋਂ ਬਾਅਦ ਇਹ ਲੇਡੀ ਸੈਕਸ਼ਨ ਸੀਗਾ, ਇੱਥੇ ਵੀ ਕਾਫੀ ਟਰੈਂਡੀ ਚੀਜ਼ਾਂ ਪਈਆਂ ਸੀ। ਫਿਰ ਆ ਗਏ ਹੈਂਡਬੈਗ ਦਾ, ਮੈਂ ਐਕਸਪੈਕਟ ਨਹੀਂ ਕਰ ਰਹੀ ਸੀ ਕਿ ਹੈਂਡਬੈਗਸ ਵੀ ਹੋਣਗੇ। ਇੱਕ ਦੋ 'ਤੇ ਮੈਂ ਨਿਗਾਹ ਮਾਰੀ, ਮੈਨੂੰ ਠੀਕ ਲੱਗੇ। ਫਿਰ ਸਾਨੂੰ ਇੱਕ ਸਰਪ੍ਰਾਈਜ਼ ਮਿਲਿਆ।
ਬੱਚਿਆਂ ਦੇ ਮਤਲਬ ਬੈਗਸ, kids ਸਲਿੰਗ ਬੈਗ ਕਾਫੀ ਅੱਛੇ ਅੱਛੇ ਸੀ। ਜਿੱਦਾਂ ਆਪਾਂ ਮਤਲਬ ਕਿਤੇ ਘੁੰਮਣ ਜਾਂਦੇ ਹਾਂ, ਐਜ਼ ਅ ਸੁਵੇਨੀਅਰ ਟਾਈਪ ਮਿਲ ਜਾਂਦੇ ਆ, ਉੱਦਾਂ ਟਾਈਪ ਦੇ ਵੀ ਸੀਗੇ।
ਸਰਪ੍ਰਾਈਜ਼ ਆ ਗਿਆ ਸਾਰੀ ਵਾਸਤੇ।
ਫਿਰ ਸਾਵੀ ਨੂੰ ਇੱਕ ਪੋਪਿਟ ਬੈਗ ਦਿਖਿਆ ਬਟਰਫਲਾਈ ਵਾਲਾ, ਜਿਹਨੂੰ ਦੇਖ ਕੇ ਬਹੁਤ ਖੁਸ਼ ਹੋਈ।
ਮੈਂ ਤੁਹਾਡੇ ਪਿੱਛੇ ਦੇਖੋ।
ਅਸੀਂ ਡਿਸਾਈਡ ਕੀਤਾ ਕਿ ਬਾਅਦ ਦੇ ਵਿੱਚ ਲਵਾਂਗੇ ਜਾਂਦੇ ਹੋਏ, ਪਹਿਲਾਂ ਭਾਰ ਕਿਉਂ ਚੁੱਕਣਾ। ਫਿਰ ਅਸੀਂ ਨੈਕਸਟ ਫਲੋਰ 'ਤੇ ਗਏ, ਟਪ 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 ਪਹੁੰਚ ਗਏ ਆਪਾਂ। ਫਿਰ ਉੱਥੇ ਜਾ ਕੇ ਦੇਖਿਆ, ਇਹ ਤਾਂ ਸਾਰੇ ਜੈਂਟਸ ਦੇ ਕੱਪੜੇ ਆ, ਸਾਡੇ ਮਤਲਬ ਦਾ ਤਾਂ ਕੁਛ ਵੀ ਨਹੀਂ ਸੀਗਾ।
ਉਹ ਮੈਨੂੰ ਲੱਗਦਾ ਉੱਥੇ ਕਹਿੰਦੇ ਬੱਚਿਆਂ ਵਾਲੇ ਸੀ।
ਬਸ ਇੱਦਾਂ ਹੀ ਇੱਕ ਸੈਕਸ਼ਨ 'ਚੋਂ ਨਿਕਲੇ ਦੂਸਰੇ 'ਚ, ਦੂਸਰੇ ਤੋਂ ਤੀਸਰੇ 'ਚ ਨਿਕਲ ਨਿਕਲ ਕੇ ਅਸੀਂ ਇੱਦਾਂ ਹੀ ਵਿਜ਼ਿਟ ਕੀਤਾ, ਗੇੜੀ ਮਾਰ ਕੇ ਟਾਈਮ ਪਾਸ ਕੀਤਾ।
ਇਹ ਅਡਲਟ ਸੈਕਸ਼ਨ ਹੈ। ਆਹ ਦੇ ਬੱਚਿਆਂ ਵਾਲੇ ਵਧੀਆ।
ਫਿਰ ਸਾਵੀ ਜੀ ਆ ਕੇ ਰੁਕੇ ਗਲਾਸਿਸ 'ਤੇ, ਮੈਂ ਤਾਂ ਰੈੱਡ ਵਾਲੀਆਂ ਲਊਂਗੀ, ਜੰਪਿੰਗ ਕਰ ਕਰਕੇ।
ਗਲਾਸੇ
ਫਿਰ ਮੈਂ ਉਹਨੂੰ ਸਮਝਾਇਆ ਕਿ ਇਹ ਗਲਾਸਿਸ ਨਹੀਂ ਲੈ ਸਕਦੇ, these are too big. ਫਿਰ ਭੈਣ ਜੀ ਬੈਗ 'ਤੇ ਅੜ ਗਈ। ਫਿਰ ਉਹਨੂੰ ਸਮਝਾਇਆ ਕਿ ਬੈਗ ਆਲਰੇਡੀ ਇੱਕ ਬਾਈ ਕਰ ਚੁੱਕੀ ਹੈ ਕੱਲ੍ਹ ਨੂੰ।
ਇੱਧਰ
ਫਿਰ ਇੱਥੇ ਤਾਂ ਅਸੀਂ ਜਾ ਹੀ ਨਹੀਂ ਸਕਦੇ ਸੀ। ਡੋਲਸ ਦੇਖੀਆਂ, ਕਲਰਸ ਦੇਖੇ, ਸਲਾਈਮ ਦੇਖੇ। ਫਿਰ ਚਲੋ ਲੈ ਲਓ ਜੀ, ਸਾਰਾ ਕੁਝ ਤਾਂ ਛੱਡ ਵੀ ਨਹੀਂ ਸਕਦੇ। ਡੋਲ ਤਾਂ ਅਸੀਂ ਲੈਣੀ ਹੀ ਲੈਣੀ ਸੀ। ਉੱਥੇ ਕਰਨ ਲੱਗ ਗਈ ਮੈਂ ਡੋਲ ਲੈਣੀ ਹੈ।
ਲੋਹੀ ਤਾਂ ਪਈ ਜਾਂਦਾ।
ਪਹਿਲਾਂ ਇੱਕ ਚੱਕੀ, ਫਿਰ ਦੂਸਰੀ ਚੱਕੀ, ਫਿਰ ਇੱਕ ਰੱਖੀ, ਫਿਰ ਦੂਸਰੀ ਚੱਕੀ, ਬਸ ਇੱਦਾਂ 1 2 1 2 ਕਰੀਏ, ਕਿਹੜੀ ਲੈਣੀ ਹੈ, ਕਿਹੜੀ ਛੱਡਣੀ ਹੈ। ਡੋਲਸ ਤਾਂ ਮੈਨੂੰ ਵੀ ਛੋਟੇ ਹੁੰਦੇ ਬਹੁਤ ਪਸੰਦ ਹੁੰਦੀਆਂ ਸੀ। I think ਸਾਰੇ ਗਰਲਸ ਨੂੰ ਪਸੰਦ ਹੁੰਦੀ ਹੈ। ਮੇਰੀ ਸਾਵੀ ਨੇ ਵੀ ਇੱਕ ਲੈ ਲਈ ਜੋ ਵੀ ਉਹਨੂੰ ਪਸੰਦ ਆਈ। ਫਿਰ ਉਸ ਤੋਂ ਬਾਅਦ ਉਹਨੇ ਕਲੇ ਦੇਖੀ, I think ਉਹਨੇ ਸੈਂਡ ਦੇਖੀ ਨਾਲ ਨਾਲ, ਉਹ ਵੀ ਲੈ ਲਈ। ਅਸੀਂ ਸੋਚ ਲਿਆ ਕਿ ਅੱਜ ਇਹਨੂੰ ਕੁਛ ਵੀ ਮਨਾ ਨਹੀਂ ਕਰਨਾ, ਜੋ ਇਹਦਾ ਦਿਲ ਕਰਦਾ ਲੈ ਲਵੇ, ਕਿੰਨੇ ਕੁ ਦਾ ਸਮਾਨ ਲੈ ਲੂਗੀ, ਦੇਖੀ ਜਾਊਗੀ।
ਕਲਰ ਕਹਿੰਦੇ ਸੀ ਤੁਸੀਂ।
ਫਿਰ ਮੈਨੂੰ ਕਹਿੰਦੀ ਕਲਰਸ ਤੁਸੀਂ ਕਿਹਾ ਸੀ ਨਾ ਕਲਰਸ ਖਤਮ ਹੈ। ਛੋਟੇ ਛੋਟੇ ਹੋਰ ਵੀ ਗਿਫਟ ਆਈਟਮ ਸੀਗੇ ਜਿਹੜੇ ਐਜ਼ ਅ ਰਿਟਰਨ ਗਿਫਟ ਬੱਚਿਆਂ ਦੇ ਆਪਾਂ ਲੈ ਸਕਦੇ ਹਾਂ। ਉਸ ਤੋਂ ਬਾਅਦ ਕੁੱਕਰ ਵਗੈਰਾ ਦੇਖਣ ਲੱਗ ਗਏ। ਠੀਕ ਠਾਕ ਜਿਹਾ ਹੀ ਸੀਗਾ ਕੰਮ ਇਹਨਾਂ ਦਾ ਤਾਂ, ਬਸ ਕੁੱਕਰ, ਤਵੇ, ਭਾਂਡੇ ਜਿਹੜੇ ਮਾਰਬਲ ਕੋਟਿੰਗ ਦੇ ਹੁੰਦੇ ਉਸ ਟਾਈਪ ਦੇ ਸੀ, ਥੋੜ੍ਹੇ ਸਸਤੇ ਦੇਸੀ ਟਾਈਪ ਜਿਹੇ। ਦੇਖੇ, ਟਾਈਮ ਪਾਸ ਜਿਹਾ ਕੀਤਾ। ਫਿਰ ਜੈਂਟ ਸੈਕਸ਼ਨ 'ਚ ਦੁਬਾਰਾ ਘੁੰਮਣ ਲੱਗ ਗਏ ਅਸੀਂ, ਥੋੜ੍ਹਾ ਜਿਹਾ ਲਟਰਮ ਪਟਰਮ ਜਿਹਾ ਦੇਖਿਆ। ਫਿਰ ਥੋੜ੍ਹਾ ਜਿਹਾ ਸਮਾਨ ਖਰੀਦਿਆ ਵੀ, ਜ਼ਿਆਦਾ ਨਹੀਂ, ਬਸ ਇੱਦਾਂ ਹੀ ਅਕਸੈਸਰੀਜ਼, ਮੇਨ ਕੱਪੜੇ ਨਹੀਂ ਖਰੀਦੇ ਹੈ ਨਾ।
ਰੇਟ ਦਿਖਾ ਕੇ ਰੇਟ ਦੱਸ।
ਫਿਰ ਉੱਦਾਂ ਹੀ ਟਾਈਮ ਪਾਸ ਕੀਤਾ, ਵਿਜ਼ਿਟ ਕੀਤਾ, ਸਾਵੀ ਨੂੰ ਲੱਭਿਆ, ਇੱਕਦਮ ਹੀ ਗਾਇਬ ਹੋ ਜਾਂਦੇ ਆ ਬੱਚੇ, ਆਊਟ ਆਫ ਕੰਟਰੋਲ ਹੀ ਹੋ ਜਾਂਦੇ ਆ, ਬਸ ਉੱਡ ਜਾਈਏ ਕਿਤੇ ਵੀ। ਜੈਂਟ ਸੈਕਸ਼ਨ ਦੇ ਵਿੱਚ ਫਿਰ ਮੈਂ ਵੀ ਥੋੜ੍ਹਾ ਜਿਹਾ ਕਿਹਾ ਚੱਲ ਦੇਖ ਹੀ ਲਈਏ ਟੀ-ਸ਼ਰਟਸ ਵਗੈਰਾ ਹਸਬੈਂਡ ਲਈ। ਮੈਂ ਵੀ ਪੰਜ ਸੱਤ ਟੀ-ਸ਼ਰਟਸ ਖੋਲ੍ਹ ਖੋਲ੍ਹ ਕੇ ਦੇਖੀਆਂ, ਇੱਦਾਂ ਕਰ ਕੁਰ ਕੇ ਡਰਾਮਾ ਜਿਹਾ ਅੱਗੇ ਲੰਘ ਗਏ।
ਫਿਰ ਅਸੀਂ ਅਗਲੀਆਂ ਪੌੜੀਆਂ ਚੜ੍ਹੇ, ਅਗਲੇ ਫਲੋਰ 'ਤੇ ਪਹੁੰਚੇ। ਇਹ ਫਲੋਰ 'ਤੇ ਬੈੱਡ ਸ਼ੀਟ ਵਗੈਰਾ ਸੀਗੀਆਂ, ਉਹਨਾਂ ਨੂੰ ਕ੍ਰੋਸ ਕਰਦੇ ਹੋਏ ਅਸੀਂ ਬੋਟਲ ਸੈਕਸ਼ਨ 'ਤੇ ਪਹੁੰਚੇ। ਸਾਵੀ ਕਹਿੰਦੀ ਮੈਨੂੰ ਬੋਟਲ ਲੈ ਦਿਓ, ਯੇ ਵੋ। ਮੈਨੂੰ ਥੋੜ੍ਹਾ ਜਿਹਾ ਉਹਨਾਂ ਦੀ ਕੁਆਲਿਟੀ ਵਾਈਜ਼ ਠੀਕ ਨਹੀਂ ਲੱਗਿਆ। ਫਿਰ ਅਸੀਂ grocery ਸੈਕਸ਼ਨ ਦੇਖਿਆ, ਬਸ ਉੱਦਾਂ ਹੀ ਦੇਖਦੇ ਦਿਖਾਉਂਦੇ, ਕੁਛ ਲੈਣਾ ਤਾਂ ਹੈ ਨਹੀਂ ਸੀ। ਵਿਜ਼ਿਟ ਕਰਨਾ ਮੇਰਾ ਮੇਨ ਪਰਪਸ ਸੀਗਾ, ਟਾਈਮ ਪਾਸ ਕਰਨਾ। ਮਸਾਲੇ, ਕਾਜੂ, ਬਦਾਮ ਦੇਖੇ। ਇਹਨਾਂ ਦਾ ਨਾ ਮਤਲਬ ਐਕਚੁਅਲੀ ਲੈਣ ਦੀ ਪ੍ਰੋਬਲਮ ਨਹੀਂ ਹੁੰਦੀ, ਇਹ ਬ੍ਰੈਂਡ ਕੁਛ ਹੋਰ ਹੀ ਹੁੰਦਾ। ਜਿਹੜੇ ਬ੍ਰੈਂਡ ਆਪਾਂ ਖਰੀਦਦੇ ਹਾਂ ਉਹ ਨਹੀਂ ਸੀ, ਕੁਛ ਜੱਗੋ ਤੇਰਵੇਂ ਹੀ ਸੀਗੇ। ਫਿਰ ਆਪਾਂ ਸਾਰਿਆਂ ਨੂੰ ਛੱਡਤਾ। ਫਿਰ ਇੱਕ ਦੋ ਮਸਾਲੇ ਖਰੀਦੇ ਜੋ ਲੱਗਿਆ ਕਿ ਕਿਚਨ 'ਚ ਖਤਮ ਹੈ। ਫਿਰ ਸਾਵੀ ਮੈਨੂੰ ਕਹਿੰਦੀ ਉੱਥੇ ਜਾ ਕੇ ਕਿ ਮੰਮਾ ਹਲਦੀ ਲੈ ਲਓ, ਹਲਦੀ, ਕਿਉਂਕਿ ਸਾਡੀ ਸਾਵੀ ਨੂੰ ਇਕੱਲਾ ਇੱਕ ਚੀਜ਼ ਹੀ ਪਤਾ ਹੈ, ਕਿਚਨ 'ਚ ਹਲਦੀ ਯੂਜ਼ ਹੁੰਦੀ ਹੈ, ਹਲਦੀ ਤੋਂ ਬਿਨਾਂ ਉਹਨੂੰ ਕੁਛ ਨਹੀਂ ਪਤਾ। ਫਿਰ ਥੋੜ੍ਹੀ ਦੇਰ ਬਾਅਦ ਸਾਵੀ ਭੱਜੀ ਭੱਜੀ ਆਈ ਕੁਰਕੁਰੇ ਦਾ ਪੈਕਟ ਲੈ ਕੇ, ਮੰਮਾ ਆਹ ਲਓ ਜੀ, ਰੱਖ ਲਓ। ਕੁਰਕੁਰੇ ਲੈਣ ਤੋਂ ਬਾਅਦ ਅੱਗੇ ਜਦੋਂ ਅਸੀਂ ਗਏ ਤਾਂ ਸਾਵੀ ਨੂੰ ਚੋਕਲੇਟਸ ਦੇ ਪੈਕ ਦਿਖੇ। ਮੈਨੂੰ ਕਹਿੰਦੀ ਮੰਮਾ ਇਹ ਲੈ ਲੈਂਦੇ ਹਾਂ। ਮੈਂ ਉਹਨੂੰ ਉੱਦਾਂ ਹੀ ਕਹਿ ਤਾ ਕੈਜੂਅਲੀ, ਇਹ ਕੀ ਕਰਨੇ ਆ ਯਾਰ ਇੰਨੀ ਚੋਕਲੇਟ। ਉਹ ਰੁੱਸ ਗਈ। ਫਿਰ ਘੰਟਾ ਮਿੰਨਤਾਂ ਕਰਨ ਤੋਂ ਬਾਅਦ ਫਾਈਨਲੀ ਉਹ ਮੰਨੀ ਅਤੇ ਉਹਨੇ ਚੋਕਲੇਟ ਕੂਕੀਜ਼ ਲਿੱਤੀਆਂ। ਅਸੀਂ ਇਹਦੇ ਚਰਨ ਅੱਗੇ ਪਾਏ। ਅੱਗੇ ਜਾ ਕੇ ਫਿਰ ਅਸੀਂ ਫਿਰ ਬੋਟਲਸ 'ਤੇ ਅਟੈਕ ਕੀਤਾ। ਮੈਨੂੰ ਫਿਰ ਇਹਨਾਂ ਦੀ ਕੁਆਲਿਟੀ ਵਾਈਜ਼ ਮਤਲਬ ਬਹੁਤ ਹੀ ਲੋ ਲੈਵਲ ਦੀ ਕੁਆਲਿਟੀ ਲੱਗੀ ਤਾਂ ਆਪਾਂ ਛੱਡਤੀਆਂ। ਜੇ ਮੈਨੂੰ ਐਵਰੇਜ ਵੀ ਲੱਗਦੇ ਨਾ, ਮੈਂ ਫਿਰ ਵੀ ਲੈ ਲੈਂਦੀ, ਕਿਉਂਕਿ ਸਾਵੀ ਲਈ ਬੋਟਲਸ ਚਾਹੀਦੀਆਂ ਹੁੰਦੀ, ਇੱਕ ਵਾਰੀ ਥੱਲੇ ਗਿਰ ਜਾਂਦੀ ਹੈ ਤਾਂ ਖਰਾਬ ਹੋ ਜਾਂਦੀ ਹੈ। ਫਿਰ ਉਹ ਇੱਕ ਸੀਪਰ ਲੈ ਕੇ ਆਈ ਪਰਪਲ ਕਲਰ ਦਾ। ਮੈਂ ਕਿਹਾ ਚੱਲ ਰੱਖ ਲੈ ਭਾਈ, ਹੁਣ ਕਿੰਨੀਆਂ ਕੁ ਚੀਜ਼ਾਂ ਮਨਾ ਕਰੀ ਜਾਵਾਂ, ਆਪ ਨੂੰ ਸ਼ਰਮ ਆਉਣ ਲੱਗ ਜਾਂਦੀ ਹੈ ਜਵਾਕਾਂ ਨੂੰ ਮਨਾ ਕਰਦੇ ਕਰਦੇ। ਫਿਰ ਥੋੜ੍ਹਾ ਟਾਈਮ ਪਾਸ ਕੀਤਾ, ਬੋਤਲਾਂ ਦੇ ਰੰਗ ਦੇਖੇ, ਪਲਾਸਟਿਕ ਦਾ ਸਮਾਨ ਦੇਖਿਆ।
ਪਲਾਸਟਿਕ ਹੈ।
ਯਾਰ ਇੱਥੇ ਨਾ ਸਾਰੇ ਪਲਾਸਟਿਕ ਦਾ ਸਮਾਨ ਭਰਿਆ ਪਿਆ, ਕੁਛ ਵੀ ਮਤਲਬ ਕੱਚ ਦਾ ਹੈ ਹੀ ਨਹੀਂ ਅੱਜ ਕੱਲ੍ਹ ਤਾਂ।
ਲੈਣੀ ਹੈ ਲੈ ਆ ਪਰਪਲ ਕਲਰ ਦੇ ਬਾਕਸਿਸ, ਆ ਕੰਟੇਨਰ ਮੈਨੂੰ ਬਹੁਤ ਪਸੰਦ ਹੁੰਦੇ ਆ, ਪਰ ਜੇ ਕੱਚ ਦਾ ਹੁੰਦਾ ਤਾਂ ਮੈਂ ਵੀ ਲੈਂਦੀ।
ਪਲਾਸਟਿਕ ਕੌਣ ਯੂਜ਼ ਕਰਦਾ ਹੈ ਨਾ? ਕੰਟੇਨਰਸ ਜਿਹੜੇ ਕੱਚ ਦੇ ਮਾਈਕ੍ਰੋਵੇਵ ਵਾਲੇ ਯੂਜ਼ ਹੁੰਦੇ ਆ, ਬਸ ਪਲਾਸਟਿਕ ਹੀ ਪਲਾਸਟਿਕ ਸੀਗਾ।
ਮੈਨੂੰ ਜ਼ਰੂਰਤ ਨਹੀਂ ਹੈ ਕੱਚ ਦੇ ਕੰਟੇਨਰ ਦੀ। ਐਂਟਰ ਕਰ ਰਹੀ ਸੀ ਤਾਂ ਬਹੁਤ ਨਾ ਇੱਕ ਮਤਲਬ ਬਲਕ ਆਫ ਬੁਆਏਜ਼ ਨਿਕਲੇ ਤੇ ਮੈਂ ਹੈਰਾਨ ਹੋਈ ਕਿ ਉਹ ਵੀ ਭਾਂਡੇ ਖਰੀਦਦੇ ਆ। ਵੈਸੇ ਤਾਂ ਕੁੜੀਆਂ ਦਾ ਇੰਟਰਸਟ ਹੁੰਦਾ ਹੈ, ਮੰਮੀਆਂ ਦਾ ਇੰਟਰਸਟ ਹੁੰਦਾ, ਬੀਇੰਗ ਅ ਮੰਮੀ ਮੇਰਾ ਵੀ ਇੰਟਰਸਟ ਹੈ।
ਥੋੜ੍ਹਾ ਸਟੀਲ ਦਾ ਸਮਾਨ ਵੀ ਅਸੀਂ ਦੇਖਿਆ। ਫਿਰ ਮੈਂ ਇੱਕ ਟਿਫਨ ਹੀ ਖਰੀਦਿਆ ਸਟੀਲ ਦਾ।
ਸਟੀਲ ਵਾਲੇ ਫੈਬਰਿਕ ਨਾਲ ਨਾਲ ਰੇਟ ਦੇਖਣਾ ਵੀ ਬਹੁਤ ਜ਼ਰੂਰੀ ਹੈ
ਫਿਰ ਸਾਨੂੰ ਇੱਕ ਹਾਰਟ ਸ਼ੇਪ ਦਾ ਕੇਕ ਮੋਲਡ ਮਿਲਿਆ ਤਾਂ ਅਸੀਂ ਉਹ ਲਿੱਤਾ, ਲਿੱਤਾ ਨਹੀਂ, ਮੈਨੂੰ ਲੱਗਿਆ ਕਿ ਮੈਂ ਕੇਕ ਨਹੀਂ ਬਣਾਉਣਾ ਫਿਲਹਾਲ।
ਹਨਾ।
ਫਿਰ ਇੱਧਰ ਉੱਧਰ ਟਾਈਮ ਪਾਸ ਕੀਤਾ ਕਿਚਨ ਦੇ ਸਮਾਨ ਨੂੰ ਦੇਖ ਕੇ। ਤਾਂ ਫਿਰ ਉਸ ਤੋਂ ਬਾਅਦ ਮੈਂ ਉਹ ਡੋਂਗੇ ਜਿਹੇ ਦੇਖੇ, ਮੈਨੂੰ ਪਸੰਦ ਆਏ। ਅਸੀਂ ਪਰਾਂਦੀਆਂ, ਸਾਵੀ ਮੈਨੂੰ ਆ ਕੇ ਕਹਿੰਦੀ ਮੰਮਾ ਪਰਾਂਦੀਆਂ ਲੈਣੀਆਂ, ਪਰਾਂਦੀਆਂ, ਡੈਕੋਰੇਟਿਵ ਆਈਟਮ ਸੀਗਾ। ਫਿਰ ਉਸ ਤੋਂ ਬਾਅਦ ਅਸੀਂ ਡਿਨਰ ਸੈੱਟ ਦੇਖੇ, ਲਿੱਤੇ ਨਹੀਂ।
ਐਪਰਨਸ ਪਏ ਨਹੀਂ, ਰਹਿਣੇ ਦੋ।
ਸਾਵੀ ਨੇ ਮੈਨੂੰ ਆਹ ਸੈਕਸ਼ਨ ਦਿਖਾਇਆ, ਮੰਮਾ ਸੋ ਕਲਰਫੁਲ, ਦੇਖੋ ਦੇਖੋ। ਫਿਰ ਬਸ ਬੈਗਸ ਦੇਖੇ, ਇਹ ਵੀ ਉਹੀ ਦਿਖਾ ਰਹੀ ਸੀ ਮੈਨੂੰ, ਇੱਧਰ ਦੇਖੋ ਮੰਮਾ ਇਹ ਪਿਆ, ਇਹ ਪਿਆ, ਕਿੰਨਾ ਅੱਛਾ ਲੱਗ ਰਿਹਾ ਉਹਨੂੰ, ਕਲਰਸ ਅੱਛੇ ਲੱਗ ਰਹੇ ਸੀ। ਚਲੋ ਜੀ, ਆਹ ਟਾਵਲ ਸੀਗੇ।
ਪੜਾਂਦੀਆਂ।
ਅਸੀਂ ਗਰਾਊਂਡ ਫਲੋਰ 'ਤੇ ਆ ਗਏ। ਗਰਾਊਂਡ ਫਲੋਰ 'ਤੇ ਪਹੁੰਚਦੇ ਹੀ Saavi ਨੇ ਮਤਲਬ ਆਪਣੇ ਕੱਪੜਿਆਂ ਵਾਲੇ ਸੈਕਸ਼ਨ 'ਤੇ ਅਟੈਕ ਕਰਤਾ। ਜੋ ਜੋ ਉਹਨੂੰ ਪਸੰਦ ਸੀ, ਉਹਦੇ ਨਾ ਮਾਈਂਡ 'ਚ ਇੱਕ ਪਿਕਚਰ ਬਣੀ ਹੁੰਦੀ ਹੈ, ਮੈਪ ਡਿਜ਼ਾਈਨ ਹੁੰਦਾ, ਉਹਨੇ ਫਟਾਫਟ ਜਾ ਕੇ ਜੋ dresses ਪਸੰਦ ਸੀ ਲਿਆ ਲਿਆ ਕੇ ਮੈਨੂੰ ਪਕੜਾਉਣੀ ਸ਼ੁਰੂ ਕਰਤੀਆਂ। ਇੱਕ ਡਰੈਸ ਦਿੱਤੀ, ਉਸ ਤੋਂ ਬਾਅਦ ਪਰਪਲ ਵਾਲੀ ਫਰੋਕ 'ਤੇ ਅੜ ਗਈ, ਆਹ ਲੈ ਕੇ ਦਿਓ ਜੀ।
ਬੇਟੇ, ਪਾਰਟੀ ਵਾਲੀ ਹੈ ਪੁੱਤਰ।
ਫਿਰ ਮੈਂ ਤੇ ਦਾਦੀ ਨੇ ਉਹਨੂੰ ਪਿਆਰ ਨਾਲ ਕਨਵਿੰਸ ਕਰਨ ਦਾ ਟਰਾਈ ਕੀਤਾ। ਚਲੋ ਜੀ, ਉਸ ਤੋਂ ਬਾਅਦ ਉਹਨੇ ਇੱਕ ਬਿੱਲੀਆਂ ਜਿਹੀ ਵਾਲੀ ਡਰੈਸ ਲਿੱਤੀ, ਹੋਰ ਵੀ 4-5 ਫਰੋਕਸ ਲਿੱਤੀਆਂ। ਇੱਕ ਦੋ ਮੈਂ ਪਸੰਦ ਕੀਤੀਆਂ, ਬਾਕੀ ਉਹਨੇ ਪਸੰਦ ਕੀਤੀਆਂ। ਹਾਰਟ ਵਾਲੀ, ਮਤਲਬ ਉਹਨੂੰ ਤਾਂ ਮੇਨ ਪਰਪਸ ਹੁੰਦਾ ਪਿੰਕ ਕਲਰ ਹੋਵੇ, ਪਰਪਲ ਹੋਵੇ, ਹਾਰਟ ਬਣੇ ਹੋਣ, ਰੇਨਬੋ ਹੋਵੇ, ਕੈਟੀਆਂ ਬਣੀਆਂ ਹੋਣ।
ਆ ਜਾਊਗਾ।
ਮਤਲਬ ਕਾਫੀ ਅੱਛੇ ਕੱਪੜੇ ਸੀਗੇ। Saavi ਨੇ ਜੋ ਜੋ ਪਸੰਦ ਕੀਤੇ, ਖੁਸ਼ ਹੋ ਰਹੀ ਹੈ।
ਵੱਡਾ ਸਾਈਜ਼ ਲਿਆਓ।
ਉਸ ਤੋਂ ਬਾਅਦ
ਮੈਨੂੰ ਇੰਨੇ ਫੜਾ ਫੜਾ ਕੇ ਜਾ ਰਹੀ ਹੈ Saavi, ਪਤਾ ਨਹੀਂ ਸਾਰਾ ਹੀ ਖਰੀਦ ਲੂਗੀ ਮਾਲ ਅੱਜ 'ਚ। Saavi ਨੂੰ ਇੱਦਾਂ ਲੱਗ ਰਿਹਾ ਕਿ ਮੈਂ ਸਾਰਾ ਹੀ ਲੈ ਲਾਂ। ਦੇਖਿਓ ਕਿੰਨੀਆਂ ਸਾਰੀਆਂ ਲੈ ਲਈਆਂ।
I want shoes.
ਕੱਪੜੇ ਲੈਣ ਲੂਣ ਤੋਂ ਬਾਅਦ ਫਿਰ ਕਹਿੰਦੀ ਸ਼ੂਜ਼, ਸ਼ੂਜ਼ ਸੈਕਸ਼ਨ 'ਚ ਚੱਲੋ। ਫਿਰ ਉਹ ਸਾਨੂੰ ਮਤਲਬ ਉਹਨੂੰ ਪਤਾ ਸੀ ਇੱਥੇ ਸ਼ੂਜ਼ ਵੀ ਹੈ, ਮੈਨੂੰ ਨਹੀਂ ਸੀ ਪਤਾ। ਫਿਰ ਅਸੀਂ ਸ਼ੂਜ਼ ਸੈਕਸ਼ਨ ਵੱਲ ਗਏ, ਮਤਲਬ ਜੋ ਵੀ ਉਹਨੂੰ ਸ਼ੂ ਚਾਹੀਦਾ ਸੀ ਉਹਨੂੰ ਸ਼ੂ ਲੈ ਦਿੱਤੇ। ਫਿਰ ਉਸ ਤੋਂ ਬਾਅਦ ਫਾਈਨਲੀ ਆ ਗਈ ਲੇਡੀ ਸੈਕਸ਼ਨਸ ਵੱਲ। ਫਿਰ ਉੱਥੇ ਮੈਂ dresses ਦੇਖੀਆਂ, ਜੈਨੂਅਨਲੀ ਜਿਹੜੇ ਗਰਲਸ ਦੇ ਕੁੜਤੇ ਸੀਗੇ ਅੱਛੇ ਸੀ, ਮਤਲਬ ਕਲਰ ਵੀ ਅੱਛੇ ਸੀ, ਵੈਸੇ ਵੀ ਗਰਮੀ ਦੇ ਪਾਉਣ ਲਈ ਅੱਛਾ ਸਟੱਫ ਸੀ, ਰੀਜ਼ਨੇਬਲ ਵੀ ਸੀ। ਤਾਂ ਮੈਂ ਵੀ ਇੱਧਰ ਉੱਧਰ window shopping ਦੀ ਤਰ੍ਹਾਂ ਐਕਸਪਲੋਰ ਕੀਤਾ, ਚੈੱਕ ਕੀਤਾ, ਮੈਨੂੰ ਸੋਹਣਾ ਲੱਗਿਆ ਸਭ ਕੁਛ। ਦਿਲ ਤਾਂ ਕਰ ਰਿਹਾ ਸੀ ਕਿ ਬਹੁਤ ਕੁਛ ਲੈ ਲਾਂ, ਪਰ ਉਸ ਟਾਈਮ ਸਮਾਂ ਇਜਾਜ਼ਤ ਨਹੀਂ ਦੇ ਰਿਹਾ ਸੀਗਾ ਕਿਉਂਕਿ ਘਰੇ ਜਾਣਾ ਸੀਗਾ ਅਸੀਂ। ਤਾਂ ਮੈਂ ਦੋ ਚਾਰ ਚੀਜ਼ਾਂ ਹੋਰ ਵੀ ਦੇਖੀਆਂ, ਇੱਕ ਬਲੂ ਕਲਰ ਦਾ, ਪਿੰਕ ਕਲਰ ਦਾ, ਕਾਫੀ ਅੱਛਾ ਸੀਗਾ। ਮਤਲਬ ਸਾਰੇ ਦੇਖ ਰਹੇ ਸੀ, ਸਾਰਿਆਂ ਨੂੰ ਇੱਦਾਂ ਹੋ ਰਿਹਾ ਸੀ ਕਿ ਇਹ ਵੀ ਲੈ ਲਈਏ, ਇਹ ਵੀ ਲੈ ਲਈਏ। ਫਿਰ ਇੱਕ ਮੈਨੂੰ ਟਰੈਂਡੀ ਜਿਹਾ ਲਵ ਲਵ ਲਿਖਿਆ ਸੀ ਨਾਈਟ ਸੂਟ ਦਿਖਿਆ, ਪਰ ਮੈਂ ਲੈਣਾ ਨਹੀਂ ਸੀ। ਇੱਕ ਦੋ ਟੀ-ਸ਼ਰਟਸ ਦਿਖੀਆਂ, ਮਤਲਬ ਉਹ ਕਾਲਜ ਗੋਇੰਗ ਗਰਲਸ ਟਾਈਪ ਸੀਗੀਆਂ, ਬਹੁਤ ਅੱਛੀਆਂ ਲੱਗਦੀਆਂ ਟੀਨੇਜਰਸ 'ਤੇ ਪਾਈਆਂ। ਫਿਰ ਦੁਬਾਰਾ ਫਿਰ ਅਸੀਂ Saavi ਦੇ ਸੈਕਸ਼ਨ ਵੱਲ ਆ ਗਏ। ਫਿਰ ਦੋ ਚਾਰ ਕੱਪੜੇ ਹੋਰ ਉਹਦੇ ਬਾਈ ਕੀਤੇ। ਉਹਦੇ ਬਾਈ ਕਰਨ ਤੋਂ ਬਾਅਦ Saavi ਮੇਰੇ ਲਈ ਲੱਭ ਕੇ ਲਿਆਈ ਇੱਕ ਦੋ ਟੀ-ਸ਼ਰਟਸ, ਕੁੜਤਾ। ਕਹਿੰਦੀ ਮੰਮਾ ਤੁਸੀਂ ਲਓ। ਫਿਰ ਮੈਂ ਵੀ ਮਤਲਬ ਲੈ ਹੀ ਲਈ। ਮੈਂ ਸੋਚਿਆ ਸੀ ਕਿ ਮੈਂ ਐਕਸਕਲੂਸਿਵ ਫ੍ਰੀ ਹੋ ਕੇ ਜਾਊਂਗੀ ਆਪਣੇ ਕੱਪੜੇ ਲੈਣ ਲਈ, ਪਰ Saavi ਨੇ ਮੈਨੂੰ ਕਾਫੀ ਇਨਸਿਸਟ ਕੀਤਾ ਕਿ ਮੰਮਾ ਤੁਸੀਂ ਵੀ ਲਓ। ਫਿਰ ਮੈਂ Saavi ਦੀ ਪਸੰਦ ਦੇ ਪੀਸਿਸ ਲਿੱਤੇ। ਸਾਰਾ ਸਮਾਨ ਲੈਣ ਤੋਂ ਬਾਅਦ ਮੈਂ Saavi ਨੂੰ ਕਿਹਾ ਹੁਣ ਬਿੱਲ ਲਈ ਪੈਸੇ ਦੇ। ਫਿਰ Saavi ਨੇ ਆਪਣੇ ਨਿੱਕੇ ਜਿਹੇ ਹੈਂਡਬੈਗ 'ਚੋਂ ਕੱਢ ਕੇ ਮੈਨੂੰ 10 ਤੇ 20 ਦਾ ਨੋਟ ਦਿੱਤਾ, ਕਹਿੰਦੀ ਆਹ ਲਓ ਬਿਲਿੰਗ ਕਰਾ ਲਓ। ਮੈਂ ਕਿਹਾ ਚੱਲ ਠੀਕ ਹੈ ਭਾਈ, ਤੇਰਾ ਐਡਾ ਵੱਡਾ ਦਿਲ ਹੈ, thank you. ਫਿਰ ਅਸੀਂ ਜਾ ਕੇ ਬਿਲਿੰਗ ਕਾਊਂਟਰ 'ਤੇ ਵੇਟ ਕੀਤੀ। ਫਿਰ 5-7 ਮਿੰਟ ਵੇਟ ਕਰਨ ਤੋਂ ਬਾਅਦ ਬਿਲਿੰਗ ਹੋਈ। ਮੀਨਵਾਈਲ Saavi ਥੱਕ ਗਈ, ਨੀਚੇ ਬਹਿ ਗਈ। ਫਿਰ ਅਸੀਂ ਉਹਨੂੰ ਛੇੜਨ ਲੱਗ ਗਏ, ਗੱਲਾਂ ਬਾਤਾਂ ਕੀਤੀਆਂ। ਫਿਰ ਉਸ ਤੋਂ ਬਾਅਦ ਸਾਨੂੰ ਨਾ ਬਿਲਿੰਗ ਤੋਂ ਬਾਅਦ Saavi ਦੀ ਫਰੈਂਡ ਮਿਲੀ, ਦੋਨੋਂ ਜੱਫੀਆਂ ਪਾ ਪਾ ਕੇ ਮਿਲੀਆਂ, ਇੱਕ ਦੂਜੇ ਨੂੰ ਇੰਨਾ ਪਿਆਰ ਕਰਦੀਆਂ ਨਾ, ਇਹ ਤਿੰਨ ਸਹੇਲੀਆਂ। ਫਿਰ ਉਹਦੀ ਮੰਮਾ ਨੂੰ Saavi ਕਹਿ ਰਹੀ ਸੀ ਕਿ ਮੈਨੂੰ ਘਰੇ ਲੈ ਜਾਓ।
ਫਿਰ ਫਾਈਨਲੀ ਸਾਡੀ shopping ਡਨ ਹੋ ਗਈ। ਅਸੀਂ ਚੱਲੇ ਹਾਂ ਘਰ ਨੂੰ। Bye bye.
Bye bye.
Bye bye, ਚਲੋ।